ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Tech With Jass। ਦੋਸਤੋ, ਜੇ ਤੁਹਾਡੇ YouTube Shorts ਤੇ 500 ਵਿਊਜ਼, 1000 ਵਿਊਜ਼ ਜਾਂ 5000 ਵਿਊਜ਼ ਤੇ ਆ ਕੇ ਰੁਕ ਜਾਂਦਾ ਹੈ, ਤਾਂ ਇਹ ਵੀਡੀਓ ਸਿਰਫ ਤੁਹਾਡੇ ਲਈ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ Shorts ਵਾਇਰਲ ਕਿਉਂ ਨਹੀਂ ਹੁੰਦੇ, Shorts ਵਾਇਰਲ ਕਿਵੇਂ ਹੁੰਦੇ ਨੇ, ਐਲਗੋਰਿਦਮ ਅਸਲ ਵਿੱਚ ਕੀ ਦੇਖਦਾ ਹੈ। ਇਸ ਵੀਡੀਓ ਨੂੰ ਪੂਰੀ ਦੇਖਿਓ ਕਿਉਂਕਿ ਨੌਲੇਜ ਭਰ ਭਰ ਕੇ ਮਿਲੇਗੀ। ਦੋਸਤੋ, ਸੱਚ ਗੱਲ ਇਹ ਹੈ ਕਿ YouTube Shorts 'ਚ ਸਬਸਕ੍ਰਾਈਬਰ ਕਾਊਂਟ ਮੈਟਰ ਨਹੀਂ ਕਰਦਾ। ਲੌਂਗ ਵੀਡੀਓ ਦੇ ਵਿੱਚ ਸਬਸਕ੍ਰਾਈਬਰ ਕਾਊਂਟ ਜ਼ਰੂਰ ਹੁੰਦਾ ਹੈ ਕਿਉਂਕਿ ਨੋਟੀਫਿਕੇਸ਼ਨ ਜਾਂਦੀ ਹੈ ਅਤੇ ਵਿਊਜ਼ ਆਉਂਦੇ ਨੇ, ਪਰ Shorts ਵਿੱਚ ਕਈ ਵਾਰ ਨੋਟੀਫਿਕੇਸ਼ਨ ਜਾਂਦਾ ਹੀ ਨਹੀਂ। ਕਈ ਵਾਰ 2-4 ਘੰਟੇ ਬਾਅਦ ਜਾਂਦਾ ਹੈ, ਕਈ ਵਾਰ ਤਾਂ 1-2 ਦਿਨ ਵੀ ਲੱਗ ਜਾਂਦੇ ਹਨ। ਇਸ ਲਈ Shorts ਵਿੱਚ ਜ਼ੀਰੋ ਸਬਸਕ੍ਰਾਈਬਰ ਵਾਲਾ ਬੰਦਾ ਵੀ ਵਾਇਰਲ ਹੋ ਸਕਦਾ ਹੈ। YouTube Shorts algorithm ਸਿਰਫ ਤਿੰਨ ਚੀਜ਼ਾਂ ਦੇਖਦਾ ਹੈ। ਪਹਿਲਾ, ਰਿਟੈਂਸ਼ਨ, ਲੋਕ ਰੁਕ ਰਹੇ ਹਨ ਜਾਂ ਨਹੀਂ। ਦੂਜਾ, ਇੰਗੇਜਮੈਂਟ, ਮਤਲਬ ਲਾਈਕ, ਕਮੈਂਟ, ਸ਼ੇਅਰ ਹੋ ਰਹੇ ਹੈ ਜਾਂ ਨਹੀਂ। ਤੀਜਾ, ਵਾਚ ਟਾਈਮ। ਜੇ ਇਹ ਤਿੰਨ ਚੀਜ਼ਾਂ ਸਟਰੋਂਗ ਨੇ, YouTube Shorts viral ਹੋਵੇਗਾ। ਜੇ ਇਹ ਤਿੰਨ ਚੀਜ਼ਾਂ ਵੀਕ ਨੇ, Shorts ਕਦੇ ਵੀ ਵਾਇਰਲ ਨਹੀਂ ਹੋਵੇਗਾ। ਦੋਸਤੋ, Shorts ਵਾਇਰਲ ਕਰਨ ਦਾ ਸਭ ਤੋਂ ਵੱਡਾ ਰੂਲ ਹੈ ਪਹਿਲੇ 3 ਸਕਿੰਟ। ਲੋਕ Shorts ਸਕਰੋਲ ਕਰਦੇ ਨੇ, ਇੱਕ ਆਇਆ ਦੂਜਾ ਦੇਖ ਲਿਆ, ਦੂਜਾ ਆਇਆ ਤੀਜਾ ਦੇਖ ਲਿਆ। ਹੁਣ ਜਦੋਂ ਤੁਹਾਡਾ ਸ਼ਾਰਟ ਆਉਂਦਾ ਹੈ ਤਾਂ ਆਡੀਅੰਸ ਪਹਿਲੇ 3 ਸਕਿੰਟ 'ਚ ਹੀ ਡਿਸਾਈਡ ਕਰ ਲੈਂਦੀ ਹੈ ਕਿ ਦੇਖਣਾ ਹੈ ਜਾਂ ਨਹੀਂ ਦੇਖਣਾ। Shorts ਵਿੱਚ ਇਹ ਗਲਤੀ ਕਦੇ ਵੀ ਨਾ ਕਰੋ। ਬਹੁਤ ਲੋਕ Shorts ਦੀ ਸ਼ੁਰੂਆਤ ਇਸ ਤਰ੍ਹਾਂ ਕਰਦੇ ਨੇ, "Hello guys, welcome to my new video." ਦੋਸਤੋ, Shorts ਵਿੱਚ ਇਹ ਸਭ ਬਿਲਕੁਲ ਨਹੀਂ ਚੱਲਦਾ। Shorts ਵਿੱਚ ਡਾਇਰੈਕਟ ਪੁਆਇੰਟ ਤੇ ਆਓ, ਸ਼ੌਕ ਜਾਂ ਕਿਉਰਿਓਸਿਟੀ ਕ੍ਰੀਏਟ ਕਰੋ। ਲੌਂਗ ਵੀਡੀਓ ਦੇ ਵਿੱਚ ਇੰਟਰੋ ਚੱਲਦਾ ਹੈ, ਪਰ Shorts 'ਚ ਨਹੀਂ। ਵਾਇਰਲ Shorts ਦੀ ਸਹੀ ਸ਼ੁਰੂਆਤ ਜਿਹੜੀ ਹੈ, "Hello guys, welcome to my channel" ਨਹੀਂ, ਇਸ ਦੇ ਬਜਾਏ ਤੁਸੀਂ ਬੋਲੋ, "ਕੀ ਤੁਹਾਨੂੰ ਪਤਾ ਹੈ?" ਇਹ ਗਲਤੀ ਕਰ ਰਹੇ ਹੋ ਤਾਂ Shorts ਨਹੀਂ ਚੱਲੇਗਾ। ਇਦਾਂ ਦੇ ਵਰਡਸ ਤੁਸੀਂ ਬੋਲ ਸਕਦੇ ਹੋ। ਤੁਸੀਂ ਇੱਥੇ ਹੁੱਕ ਵੀ ਲਗਾ ਸਕਦੇ ਹੋ, ਜਿਵੇਂ ਕਿ ਸਿਰਫ 8 ਵੀਡੀਓਜ਼ ਦੇ ਵਿੱਚ 50 ਲੱਖ ਕਿਵੇਂ ਕਮਾਈਏ। ਇਸ ਤਰ੍ਹਾਂ ਦੇ ਹੁੱਕਸ ਬੋਲ ਸਕਦੇ ਹੋ। ਇਸ ਤਰ੍ਹਾਂ ਕਰਨ ਨਾਲ ਆਡੀਅੰਸ ਰੁਕਦੀ ਹੈ, ਰਿਟੈਂਸ਼ਨ ਵੱਧਦਾ ਹੈ, Shorts ਵਾਇਰਲ ਹੁੰਦਾ ਹੈ। Shorts ਬਣਾਉਣ ਦੀ ਬੈਸਟ ਲੰਬਾਈ ਕੀ ਹੈ? Google data ਮੁਤਾਬਕ 7 ਤੋਂ 15 ਸਕਿੰਟ ਦੀ ਬੈਸਟ ਲੰਬਾਈ ਹੈ। ਹਾਂ, ਅੱਜਕੱਲ 60 ਤੋਂ 90 ਸਕਿੰਟ ਦੇ Shorts ਵੀ ਬਣਦੇ ਨੇ, ਪਰ ਮੈਕਸਿਮਮ ਵਾਇਰਲ Shorts 7 ਤੋਂ 15 ਸਕਿੰਟ ਦੇ ਹੁੰਦੇ ਨੇ ਕਿਉਂਕਿ ਛੋਟਾ ਹੋਣ ਕਰਕੇ ਫਾਸਟ ਅਤੇ ਬਾਰ-ਬਾਰ ਦੇਖਿਆ ਜਾਂਦਾ ਹੈ। ਦੋਸਤੋ, Shorts ਵਾਇਰਲ ਕਰਨ 'ਚ ਐਡੀਟਿੰਗ ਬਹੁਤ ਵੱਡਾ ਰੋਲ ਪਲੇ ਕਰਦੀ ਹੈ। ਅੱਜਕੱਲ ਜ਼ਿਆਦਾਤਰ ਲੋਕ ਆਫਿਸ ਵਿੱਚ, ਪਬਲਿਕ ਪਲੇਸ 'ਚ ਜਾਂ ਫਿਰ ਜ਼ੀਰੋ ਵੋਲਿਊਮ ਯਾਨੀ ਆਵਾਜ਼ ਬਿਲਕੁਲ ਬੰਦ ਕਰਕੇ Shorts ਦੇਖਦੇ ਨੇ। ਇਸ ਲਈ ਟੈਕਸਟ ਕੈਪਸ਼ਨ ਜ਼ਰੂਰ ਐਡ ਕਰੋ, ਜੋ ਤੁਸੀਂ ਬੋਲ ਰਹੇ ਹੋ ਉਹ ਸਕਰੀਨ ਤੇ ਵੀ ਆਵੇ। ਇਸ ਨਾਲ ਆਵਾਜ਼ ਬੰਦ ਤੇ ਵੀ Shorts ਸਮਝ ਆਉਂਦਾ ਹੈ, ਇੰਗੇਜਮੈਂਟ ਡਬਲ ਹੋ ਜਾਂਦੀ ਹੈ। ਜੇ Shorts ਫਨੀ ਹੈ, ਮੀਮ ਟਾਈਪ ਹੈ, sound effects, funny background music, reaction sound, ਇਹ ਸਭ ਐਡ ਕਰੋ। ਐਡੀਟਿੰਗ ਜਿੰਨੀ ਵਧੀਆ ਹੋਵੇਗੀ, ਇੰਗੇਜਮੈਂਟ ਉਨੀ ਹੀ ਵਧੀਆ ਹੋਵੇਗੀ। ਜੇ Shorts ਇੰਟਰਸਟਿੰਗ ਹੈ, ਫਨੀ ਹੈ, ਤਾਂ ਲੋਕ ਦੋ ਵਾਰੀ, ਤਿੰਨ ਵਾਰੀ ਜਾਂ ਬਾਰ-ਬਾਰ ਵੀ ਦੇਖ ਲੈਂਦੇ ਨੇ। ਇਸ ਨਾਲ ਵਾਚ ਟਾਈਮ ਵੱਧਦਾ ਹੈ, ਐਲਗੋਰਿਦਮ ਹੋਰ ਲੋਕਾਂ ਤੱਕ ਭੇਜਦਾ ਹੈ, ਵਾਇਰਲ ਹੋਣ ਦੇ ਬਹੁਤ ਹੀ ਜ਼ਿਆਦਾ ਚਾਂਸ ਵੱਧ ਜਾਂਦੇ ਨੇ। ਆਪਣੇ Shorts ਤੇ 20 ਜਾਂ 30 ਹੈਸ਼ਟੈਗ ਲਗਾਉਣ ਦੀ ਲੋੜ ਨਹੀਂ, 2 ਤੋਂ 3 ਰੈਲੇਵੈਂਟ ਹੈਸ਼ਟੈਗ ਬਹੁਤ ਨੇ। ਐਗਜ਼ਾਮਪਲ ਜਿੱਦਾਂ ਕਿ #Shorts, #viralshorts, #TechWithJass। ਤੁਸੀਂ ਆਪਣੇ ਚੈਨਲ ਦਾ ਵੀ ਹੈਸ਼ਟੈਗ ਲਗਾ ਸਕਦੇ ਹੋ, ਇੰਨੇ ਹੀ ਕਾਫੀ ਨੇ। ਹੁਣ ਤੁਹਾਨੂੰ ਮੈਂ Shorts ਅਪਲੋਡ ਕਰਨ ਦੀ ਬੈਸਟ ਟਾਈਮਿੰਗ ਵੀ ਦੱਸ ਦਿੰਦਾ, ਸਵੇਰੇ 7 ਤੋਂ 9, ਸ਼ਾਮ ਨੂੰ 7 ਤੋਂ 11। ਇਸ ਟਾਈਮ ਦੇ ਵਿੱਚ ਲੋਕ ਫ੍ਰੀ ਹੁੰਦੇ ਨੇ, ਸਕਰੀਨ ਟਾਈਮ ਜ਼ਿਆਦਾ ਹੁੰਦਾ ਹੈ। ਤੁਸੀਂ ਆਪਣੇ Shorts ਦੇ ਥੰਬਨੇਲ ਵੀ ਲਗਾ ਸਕਦੇ ਹੋ। Shorts ਵਿੱਚ ਥੰਬਨੇਲ ਲੱਗਦਾ ਨਹੀਂ, ਪਰ ਫਰੇਮ ਸਿਲੈਕਟ ਹੁੰਦਾ ਹੈ। ਇਸ ਲਈ ਵੀਡੀਓ ਦਾ ਸਭ ਤੋਂ ਕੈਚੀ ਫਰੇਮ, ਯਾਨੀ ਕਿ ਜਿਹਨੂੰ ਦੇਖ ਕੇ ਲੋਕੀ ਨਾਲ ਦੀ ਨਾਲ ਕਲਿੱਕ ਕਰਕੇ ਦੇਖ ਲੈਣ, ਉਹ ਚੂਜ਼ ਕਰੋ। ਫਨੀ ਸ਼ੌਕਿੰਗ ਫਰੇਮ ਹੋਵੇ ਤਾਂ ਲੋਕ ਕਲਿੱਕ ਕਰਦੇ ਨੇ। Shorts ਵਾਇਰਲ ਕਿਵੇਂ ਹੁੰਦਾ ਹੈ? ਪਹਿਲੇ 3 ਸਕਿੰਟ ਸਟਰੋਂਗ ਹੋਣੇ ਚਾਹੀਦੇ ਨੇ, ਸਵਾਈਪ ਅਪ ਘੱਟ ਹੋਵੇਗਾ, ਰਿਟੈਂਸ਼ਨ ਹਾਈ ਹੋਵੇਗਾ, ਇੰਗੇਜਮੈਂਟ ਵੀ ਹਾਈ ਹੋਵੇਗਾ ਅਤੇ ਵਾਚ ਟਾਈਮ ਵੀ ਵਧੇਗਾ। ਇਹ YouTube Shorts ਦਾ ਫਾਰਮੂਲਾ ਹੈ। ਦੋਸਤੋ, Shorts viral ਕਰਨਾ ਕੋਈ ਮੈਜਿਕ ਨਹੀਂ, ਇਹ ਪਿਓਰ ਸਟ੍ਰੈਟਜੀ ਪਲੱਸ ਸਕਿੱਲ ਹੈ। ਵੀਡੀਓ ਪਸੰਦ ਆਈ ਹੋਵੇ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਧੰਨਵਾਦ।